ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਸੋਹਣੀ ਤੇ ਵੱਖਰੀ ਜਿਹੀ ਇੱਕ ਲਵ ਸਟੋਰੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਰੇਲਵੇ ਸਟੇਸ਼ਨ ਤੇ ਇੱਕ ਮੁੰਡਾ ਜਿਹੜਾ ਉਹ ਚਾਹ ਦੀ ਦੁਕਾਨ ਆ ਉਹਦੀ, ਤੇ ਉਹ ਨਾ ਚਾਹ ਦੀ ਦੁਕਾਨ ਕਰਦਾ। ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਜਿਹੜੀ ਕਿ ਇੱਕ ਗੱਡੀ ਚੋਂ ਉਤਰਦੀ ਆ, ਗੱਡੀ ਮਤਲਬ ਕਾਰ, ਕਾਰ ਚੋਂ ਉਤਰ ਕੇ ਉਹ ਰੇਲਵੇ ਸਟੇਸ਼ਨ ਦੇ ਅੰਦਰ ਜਾਂਦੀ ਆ ਤੇ ਉਸ ਚਾਹ ਵਾਲੇ ਮੁੰਡੇ ਕੋਲ ਜਾ ਕੇ ਉਹਨੂੰ ਕਹਿੰਦੀ ਹੈਲੋ। ਉਹ ਮੁੰਡਾ ਜਿਹੜਾ ਉਹਦਾ ਨਾਮ ਗੌਰਵ ਹੁੰਦਾ, ਉਹ ਕਹਿੰਦਾ ਹਾਂਜੀ ਹੈਲੋ। ਉਹ ਕਹਿੰਦੀ ਆਪ ਕਾ ਸ਼ੁਭ ਨੇਮ, ਤੁਹਾਡਾ ਨਾਮ ਕੀ ਆ? ਉਹ ਕਹਿੰਦਾ ਵੀ ਮੇਰਾ ਨਾਮ ਗੌਰਵ ਆ। ਉਹ ਫੁੱਲਾਂ ਦਾ ਗੁਲਦਸਤਾ ਉਹਨੂੰ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਕੀ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ? ਇਹ ਗੱਲ ਸੁਣ ਕੇ ਗੌਰਵ ਆ ਜਿਹੜਾ ਉਹ ਠਠੰਬਰ ਜਾਂਦਾ, ਹੈਰਾਨ ਰਹਿ ਜਾਂਦਾ ਵੀ ਆਹ ਕੀ ਹੋ ਗਿਆ। ਉਹ ਨਾ ਉਹਦੇ ਵੱਲ ਵੇਖਦਾ ਤੱਕਦਾ ਗਾ, ਪਰ ਉਹਨੂੰ ਕੋਈ ਜਵਾਬ ਨਹੀਂ ਆਉਂਦਾ। ਕੌਣ ਸੀ ਉਹ ਕੁੜੀ ਜਿਹੜੀ ਕਿ ਅਮੀਰ ਘਰਾਣੇ ਦੀ ਲੱਗਦੀ ਸੀ, ਵਧੀਆ ਮਹਿੰਗੀ ਗੱਡੀ 'ਚੋਂ ਉਤਰੀ ਸੀ ਤੇ ਰੇਲਵੇ ਸਟੇਸ਼ਨ ਤੇ ਚਾਹ ਦੀ ਦੁਕਾਨ ਵਾਲੇ ਮੁੰਡੇ ਨੂੰ ਵਿਆਹ ਲਈ ਪ੍ਰਪੋਜ਼ ਕਿਉਂ ਕਰਦੀ ਸੀ? ਇਸ ਪੂਰੀ ਕਹਾਣੀ ਦਾ ਸੱਚ ਜਾਣਨ ਲਈ ਪਹਿਲਾਂ ਸਾਨੂੰ ਕਹਾਣੀ ਹੈ ਜਿਹੜੀ ਸੁਣਨੀ ਪਊਗੀ। ਐਂਡ ਤੇ ਸਾਨੂੰ ਪਤਾ ਲੱਗੂ ਕਿ ਇਹਦਾ ਕੀ ਰੀਜ਼ਨ ਸੀ। ਕਹਾਣੀ ਦੇ ਨਾਲ ਜੁੜੇ ਰਹੋ। ਸੀਮਾ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਆ ਤੇ ਸੀਮਾ ਜਿਹੜੀ ਉਹ ਬਚਪਨ ਤੋਂ ਹੀ ਥੋੜ੍ਹੀ ਜਿਹੀ ਜਿੱਦੀ ਆ। ਉਹਦੇ ਮੰਮੀ ਪਾਪਾ ਉਹਨੂੰ ਬਹੁਤ ਲਾਡ ਨਾਲ ਰੱਖਦੇ ਆ। ਸੀਮਾ ਇੱਕ ਅਮੀਰ ਬਾਪ ਦੀ ਬੇਟੀ ਆ ਤੇ ਵਧੀਆ ਸਕੂਲ ਦੇ ਵਿੱਚ ਪੜ੍ਹਦੀ ਆ। ਇੱਕ ਦਿਨ ਐਤਵਾਰ ਦੇ ਦਿਨ ਸੀਮਾ ਜਿਹੜੀ ਉਹ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੰਮੀ ਮੰਮੀ ਮੈਂ ਚਾਹੁੰਦੀ ਆ ਕਿ ਆਪਾਂ ਘੁੰਮਣ ਚੱਲੀਏ। ਆਪਾਂ ਉਧਰ ਮੇਰੀਆਂ ਸਹੇਲੀਆਂ ਦੱਸਦੀਆਂ ਸੀ ਦਰਿਆ ਦੇ ਕੰਢੇ ਤੇ ਬਹੁਤ ਸੋਹਣਾ ਮਾਹੌਲ ਹੁੰਦਾ ਵੀ ਆਪਾਂ ਚੱਲੀਏ। ਉਹਦੀ ਮੰਮੀ ਕਹਿੰਦੀ ਕਿ ਆਪਾਂ ਜਦੋਂ ਜ਼ਿਆਦਾ ਛੁੱਟੀਆਂ ਹੋਈਆਂ ਉਦੋਂ ਜਾਵਾਂਗੇ। ਪਰ ਸੀਮਾ ਜਿਹੜੀ ਉਹ ਜਿੱਦ ਕਰਦੀ ਆ, ਜਿੱਦ ਕਰਕੇ ਉਹ ਆਪਣੀ ਮੰਮੀ ਨੂੰ ਘੁੰਮਣ ਜਾਣ ਲਈ ਜਿਹੜੀ ਮਜਬੂਰ ਕਰ ਦਿੰਦੀ ਆ। ਸੀਮਾ ਤੇ ਉਹਦੀ ਮਾਂ ਡਰਾਈਵਰ ਨੂੰ ਲੈ ਕੇ ਚਲੋ ਘੁੰਮਣ ਚਲੀਆਂ ਜਾਂਦੀਆਂ, ਦਰਿਆ ਦੇ ਕੰਢੇ ਤੇ ਜਾਂਦੀਆਂ। ਉੱਥੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਫਨ ਸ਼ਨ ਕਰ ਰਹੇ ਹੁੰਦੇ ਆ। ਸੀਮਾ ਜਿਹੜੀ ਉਹ ਛੋਟੀ ਉਮਰ ਦੀ ਸੀ, ਪੰਜ ਛੇ ਸਾਲ ਦੀ ਸੀ, ਪਰ ਉਹ ਜਿੱਦੀ ਸੀ। ਜਦੋਂ ਉਹ ਪਾਣੀ ਵੱਲ ਜਾਣ ਲੱਗਦੀ ਆ ਤਾਂ ਉਹਦੀ ਮੰਮੀ ਉਹਨੂੰ ਰੋਕਦੀ ਆ ਕਿ ਨਹੀਂ ਪੁੱਤਰ, ਪਾਣੀ ਵੱਲ ਨਹੀਂ ਜਾਣਾ। ਉਹ ਕਹਿੰਦੀ ਕਿ ਮੰਮੀ ਹੋਰ ਲੋਕ ਵੀ ਤਾਂ ਫਿਰਦੇ ਆ। ਉਹ ਕਹਿੰਦੀ ਪੁੱਤਰ ਆਪਾਂ ਪਹਿਲੀ ਵਾਰ ਆਏ ਆ, ਮੈਨੂੰ ਇੰਨੀ ਜਾਣਕਾਰੀ ਨਹੀਂ, ਪਾਣੀ ਡੂੰਘਾ ਨਾ ਹੋਵੇ। ਰੋਕਦੇ ਰੋਕਦੇ ਸੀਮਾ ਜਿਹੜੀ ਉਹ ਆਪਣੀ ਮੰਮੀ ਤੋਂ ਹੱਥ ਛੁਡਾ ਕੇ ਦਰਿਆ ਵੱਲ ਚਲੀ ਜਾਂਦੀ ਆ।
ਜਦੋਂ ਉਹ ਦਰਿਆ ਵੱਲ ਜਾਂਦੀ ਆ ਤੇ ਅਚਾਨਕ ਪਾਣੀ ਦੀ ਜਿਹੜੀ ਛੱਲ ਆਉਂਦੀ ਆ, ਲਹਿਰ ਆਉਂਦੀ ਆ, ਉਹਦੇ ਨਾਲ ਸੀਮਾ ਜਿਹੜੀ ਉਹ ਕਹਿੰਦੇ ਆ ਕਿ ਜਦੋਂ ਆਪਾਂ ਹਨਾ ਕੰਢੇ ਤੇ ਹੋਈਏ ਤੇ ਪਾਣੀ ਦੀਆਂ ਜਿਹੜੀਆਂ ਆ ਕੇ ਇੱਕੋ ਦਮ ਲਹਿਰਾਂ ਨੇ ਉਹ ਅਟੈਕ ਕਰਦੀਆਂ ਨੇ, ਤਾਂ ਸਿਆਣੇ ਤੋਂ ਸਿਆਣਾ ਬੰਦਾ ਜਿਹੜਾ ਉਹ ਵੀ ਪਾਣੀ ਦੀ ਚਪੇਟ 'ਚ ਆ ਜਾਂਦਾ। ਸੀਮਾ ਤਾਂ ਫਿਰ ਵੀ ਛੋਟੀ ਸੀ। ਸੀਮਾ ਦੀ ਮਾਂ ਇਹ ਵੇਖ ਕੇ ਭੱਜਦੀ ਆ, ਆਪਣੀ ਬੇਟੀ ਦੀ ਬਾਂਹ ਫੜ ਕੇ ਉਹਨੂੰ ਬਾਹਰ ਖਿੱਚਦੀ ਆ ਤੇ ਉਹਨੂੰ ਧੱਕਾ ਦੇ ਦਿੰਦੀ ਆ ਬਾਹਰ ਨੂੰ। ਇੰਨੇ ਪਾਣੀ ਦੀ ਇੱਕ ਹੋਰ ਲਹਿਰ ਆਉਂਦੀ ਆ। ਜਿਹੜੇ ਹੋਰ ਸੈਲਾ ਸੈਲਾਨੀ ਸੀਗੇ ਉਹ ਸੰਭਲ ਜਾਂਦੇ ਆ, ਕਿਉਂਕਿ ਉਹ ਪਹਿਲਾਂ ਵੀ ਆਉਂਦੇ ਸੀ, ਉਹਨਾਂ ਨੂੰ ਪਤਾ ਸੀ। ਪਰ ਸੀਮਾ ਦੀ ਮਾਂ ਕਦੇ ਪਾਣੀ 'ਚ ਨਹੀਂ ਗਈ ਸੀ, ਵੈਸੇ ਵੀ ਉਹ ਪਾਣੀ ਤੋਂ ਡਰਦੀ ਸੀ। ਉਹਨਾਂ ਲਹਿਰ ਜਦੋਂ ਪਾਣੀ ਦੀ ਆ ਕੇ ਉੱਤੇ ਵੱਜਦੀ ਆ, ਉਹ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਦੀ ਤੇ ਉਹ ਦਰਿਆ ਦੇ ਅੰਦਰ ਚਲੀ ਜਾਂਦੀ ਆ। ਲੋਕ ਇਕੱਠੇ ਹੁੰਦੇ ਆ, ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਆ, ਕਾਫੀ ਟਾਈਮ ਆ ਜਿਹੜਾ ਲੱਗ ਜਾਂਦਾ। ਸੀਮਾ ਇਹ ਸਾਰਾ ਜਿਹੜਾ ਤਾਂਡਵ ਆ ਉਹ ਆਪਣੀਆਂ ਅੱਖਾਂ ਨਾਲ ਵੇਖਦੀ ਆ, ਉਹ ਰੋਂਦੀ ਆ ਉੱਚੀ ਉੱਚੀ, ਮੇਰੀ ਮੰਮੀ ਨੂੰ ਬਚਾ ਲਓ, ਮੇਰੀ ਮੰਮੀ ਨੂੰ। ਭਾਵੇਂ ਕਿ ਕਾਫੀ ਜੱਦੋ ਜਹਿਦ ਦੇ ਬਾਅਦ ਸੀਮਾ ਦੀ ਮਾਂ ਨੂੰ ਪਾਣੀ ਚੋਂ ਕੱਢ ਲਿਆ ਸੀ, ਪਰ ਸੀਮਾ ਦੀ ਮਾਂ ਦੀ ਮੌਤ ਹੋ ਗਈ ਸੀ। ਇਹ ਗੱਲ ਆ ਜਿਹੜੀ ਸੀਮਾ ਨੂੰ ਬੁਰੀ ਤਰ੍ਹਾਂ ਝੰਜੋੜ ਦਿੰਦੀ ਆ। ਸੀਮਾ ਜਦੋਂ ਹਨਾ ਡਰਾਈਵਰ ਆਉਂਦਾ, ਉਹ ਵੇਖਦਾ, ਚਲੋ ਰੌਲਾ ਪੈ ਜਾਂਦਾ ਗੱਲ ਦਾ। ਸੀਮਾ ਦਾ ਜਿਹੜਾ ਪਾਪਾ ਉਹ ਵੀ ਉੱਥੇ ਪਹੁੰਚ ਜਾਂਦਾ। ਸੀਮਾ ਦੀ ਮਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ। ਡਾਕਟਰ ਸੀਮਾ ਦੀ ਮਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ। ਉਸ ਤੋਂ ਬਾਅਦ ਸੀਮਾ ਦੇ ਦਿਲ ਦੇ ਵਿੱਚ ਇਹ ਸਦਮਾ ਬਹਿ ਗਿਆ, ਮਾਂ ਦੇ ਜਾਣ ਦਾ ਦੁੱਖ ਤੇ ਆਪਣੀ ਮਾਂ ਨੂੰ ਕਿਵੇਂ ਉਹਨੇ ਜਾਂਦੇ ਹੋਏ ਵੇਖਿਆ, ਕਿਵੇਂ ਉਹ ਜੋ ਮਹਿਸੂਸ ਕੀਤਾ ਉਹਨੇ, ਉਸ ਗੱਲ ਦਾ ਉਹਨੂੰ ਬਹੁਤ ਡੂੰਘਾ ਸਦਮਾ ਲੱਗਦਾ ਗਾ। ਇਸ ਕਰਕੇ ਜਿਹੜੀ ਸੀਮਾ ਉਹ ਬਿਮਾਰ ਰਹਿਣ ਲੱਗਦੀ ਆ, ਉਹਨੂੰ ਅਚਾਨਕ ਦੌਰੇ ਪੈਣ ਲੱਗਦੇ ਆ। ਸਕੂਲ ਦੇ ਵਿੱਚ ਉਹਨੂੰ ਦੌਰਾ ਪੈ ਜਾਂਦਾ, ਟੀਚਰ ਸੰਭਾਲਦੇ, ਫਿਰ ਉਹਨੂੰ ਘਰੇ ਭੇਜਦੇ, ਜਿਸ ਕਰਕੇ ਉਹਦੀ ਫਿਜ਼ੀਕਲ ਤੇ ਮੈਂਟਲ ਹੈਲਥ ਆ ਜਿਹੜੀ ਉਹ ਵੀਕ ਰਹਿਣ ਲੱਗਦੀ ਆ। ਇਸੇ ਤਰ੍ਹਾਂ ਸੀਮਾ ਜਿਹੜੀ ਇਹੋ ਜਿਹੇ ਮਾਹੌਲ 'ਚ ਹੀ ਵੱਡੀ ਹੁੰਦੀ ਆ। ਸੀਮਾ ਦੇ ਪਾਪਾ ਨੇ ਵਿਆਹ ਨਹੀਂ ਕਰਵਾਇਆ ਦੂਜਾ, ਕਿਉਂਕਿ ਉਹਨੂੰ ਇਹ ਲੱਗਦਾ ਸੀ ਕਿ ਸੀਮਾ ਤਾਂ ਪਹਿਲਾਂ ਹੀ ਬਿਮਾਰ ਰਹਿੰਦੀ ਹੈ ਤੇ ਮਤਰੇਈ ਮਾਂ ਦੇ ਵਿਵਹਾਰ ਕਰਕੇ ਇਹ ਹੋਰ ਨਾ ਮਤਲਬ ਬਿਮਾਰ ਰਹਿਣ ਲੱਗ ਜੇ। ਤੇ ਜਿਹੜਾ ਇੱਧਰ ਚਾਹ ਦੀ ਦੁਕਾਨ ਤੇ ਮੁੰਡੇ ਦੀ ਆਪਾਂ ਗੱਲ ਕੀਤੀ, ਜਿਹਦਾ ਨਾਂ ਗੌਰਵ ਹੁੰਦਾ। ਗੌਰਵ ਆ ਜਿਹੜਾ ਉਹ ਆਪਣੇ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚ ਰਹਿ ਰਿਹਾ ਹੁੰਦਾ ਆਪਣੇ ਮੰਮੀ ਪਾਪਾ ਦੇ ਨਾਲ। ਗੌਰਵ ਦੇ ਪਾਪਾ ਛੋਟੀ ਜਿਹੀ ਦੁਕਾਨ ਚਲਾਉਂਦੇ ਆ। ਗੌਰਵ ਤੇ ਉਹਦੀ ਭੈਣ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਆ। ਭਾਵੇਂ ਕਿ ਉਹਨਾਂ ਨੂੰ ਬਹੁਤੀਆਂ ਸਹੂਲਤਾਂ ਨਹੀਂ ਸੀ ਪੜ੍ਹਾਈ ਦੀਆਂ, ਪਰ ਗੌਰਵ ਇੱਕ ਵਧੀਆ ਹੋਣਹਾਰ ਮੁੰਡਾ ਸੀ, ਵਧੀਆ ਇੰਟੈਲੀਜੈਂਟ ਮੁੰਡਾ ਸੀ। ਜਦੋਂ ਗੌਰਵ ਪੰਜਵੀਂ ਜਮਾਤ ਦੇ ਵਿੱਚ ਹੁੰਦਾ ਤਾਂ ਗੌਰਵ ਦੇ ਪਾਪਾ ਦੀ ਇੱਕ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਘਰ ਦੇ ਵਿੱਚ ਗੌਰਵ ਤੇ ਉਹਦੀ ਛੋਟੀ ਭੈਣ ਤੇ ਉਹਦੀ ਮਾਂ ਬਚਦੇ ਆ। ਜਦੋਂ ਘਰ ਦਾ ਕਮਾਉਣ ਵਾਲਾ ਮੁਖੀ ਚਲਿਆ ਜਾਵੇ, ਬੱਚਿਆਂ ਦੇ ਸਿਰ ਤੋਂ ਉਹਦੇ ਪਿਓ ਦਾ ਜਿਹੜਾ ਸਾਇਆ ਉੱਠ ਜਾਵੇ, ਤਾਂ ਘਰ ਦੇ ਜੋ ਹਾਲਾਤ ਆ ਅਸੀਂ ਸਮਝ ਸਕਦੇ ਹਾਂ। ਗੌਰਵ ਦੇ ਪਰਿਵਾਰ ਦੇ ਜੋ ਹਾਲਾਤ ਆ ਉਹ ਵੀ ਥੋੜ੍ਹੇ ਕਮਜ਼ੋਰ ਹੋ ਗਏ ਸੀ।
ਗੌਰਵ ਦੀ ਮਾਂ ਉਹਨੂੰ ਕਹਿੰਦੀ ਕਿ ਪੁੱਤਰ, ਹੁਣ ਤੈਨੂੰ ਪੜ੍ਹਾਈ ਛੱਡ ਕੇ ਕੋਈ ਕੰਮ ਕਰਨਾ ਪਊਗਾ। ਗੌਰਵ ਕਹਿੰਦਾ ਕਿ ਮਾਂ, ਮੈਂ ਪੜ੍ਹਾਈ ਤਾਂ ਨਹੀਂ ਛੱਡਦਾ, ਪੜ੍ਹਾਈ ਤਾਂ ਮੈਂ ਰਾਤ ਨੂੰ ਕਰ ਲਿਆ ਕਰੂੰ, ਪਰ ਮੈਂ ਕੰਮ ਜ਼ਰੂਰ ਕਰੂੰਗਾ। ਗੌਰਵ ਵਿਚਾਰਾ ਕੀ ਕਰਦਾ, ਉਹ ਨਾ ਇੱਕ ਛੋਟੀ ਜਿਹੀ ਦੁਕਾਨ ਤੇ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਨੌਕਰੀ ਦੀ ਲੋੜ ਆ। ਦੁਕਾਨ ਵਾਲੇ ਆ ਜਿਹੜੇ, ਚਲੋ ਕੱਪੜੇ ਦੀ ਦੁਕਾਨ ਸੀ, ਵਧੀਆ ਸ਼ੋਰੂਮ ਸੀ, ਉਹ ਨਾ ਉਹਨੂੰ ਜਿਹੜੇ ਵੀ ਗਾਹਕ ਆਉਂਦੇ ਉਹਨਾਂ ਨੂੰ ਪਾਣੀ ਪੂਣੀ ਫੜਾਉਣ ਤੇ ਰੱਖ ਲੈਂਦੇ ਆ। ਗੌਰਵ ਦਿਨੇ ਨੌਕਰੀ ਕਰਦਾ, ਮਜ਼ਦੂਰੀ ਕਰਦਾ, ਸਕੂਲ ਦੇ ਵਿੱਚ ਉਹ ਅਧਿਆਪਕਾਂ ਨਾਲ ਗੱਲ ਕਰ ਲੈਂਦਾ ਵੀ ਮੈਂ ਸਕੂਲ ਕਦੇ-ਕਦੇ ਹੀ ਆਇਆ ਕਰੂੰਗਾ, ਵੀ ਮੈਨੂੰ ਇਸ ਤਰ੍ਹਾਂ ਕੰਮ ਕਰਨਾ ਪੈ ਰਿਹਾ, ਵੀ ਪੜ੍ਹ ਮੈਂ ਆਪੇ ਲਊਂ। ਚਲੋ ਅਧਿਆਪਕ ਆ ਜਿਹੜੇ ਉਹ ਗੌਰਵ ਨਾਲ ਹਮਦਰਦੀ ਰੱਖਦੇ ਆ ਤੇ ਉਹਨੂੰ ਕਹਿੰਦੇ ਆ ਕਿ ਚੱਲ ਕੋਈ ਨਾ, ਤੂੰ ਘਰੇ ਪੜ੍ਹਿਆ ਕਰ, ਜਿਹੜੀ ਚੀਜ਼ ਦੀ ਨਹੀਂ ਸਮਝ ਆਉਂਦੀ ਤੂੰ ਜਦੋਂ ਮਰਜ਼ੀ ਪੁੱਛ ਜਿਆ ਕਰ ਤੇ ਪੇਪਰ ਦੇਣ ਆ ਜੀਂ। ਚਲੋ ਗੌਰਵ ਇਸੇ ਤਰ੍ਹਾਂ ਕਰਕੇ ਆਪਣੀ ਪੜ੍ਹਾਈ ਵੀ ਜਾਰੀ ਰੱਖਦਾ, ਕੰਮ ਵੀ ਕਰਦਾ। ਗੌਰਵ ਦੀ ਮਾਂ ਨੂੰ ਗੌਰਵ ਤੇ ਬੜਾ ਮਾਣ ਮਹਿਸੂਸ ਹੁੰਦਾ। ਹੁਣ ਗੌਰਵ ਆ ਜਿਹੜਾ, ਉਹਨੇ ਪਲੱਸ ਟੂ ਕਰ ਲਈ ਸੀ। ਪਲੱਸ ਟੂ ਦੇ ਵਿੱਚ ਉਹਦੇ ਬਹੁਤ ਚੰਗੇ ਨੰਬਰ ਆਏ ਸੀ ਤੇ ਹੁਣ ਉਹ ਚਾਹੁੰਦਾ ਸੀ ਕਿ ਮੈਂ ਕੋਈ ਵਧੀਆ ਡਿਗਰੀ ਡਿਪਲੋਮਾ ਕਰਾਂ, ਪਰ ਉਹਦੇ ਲਈ ਉਹਨੂੰ ਪੈਸਿਆਂ ਦੀ ਲੋੜ ਸੀ। ਹੁਣ ਗੌਰਵ ਆ ਜਿਹੜਾ, ਉਹ ਦੁਕਾਨ ਤੋਂ ਪਹਿਲਾਂ ਪਾਣੀ ਫੜਾਉਂਦਾ ਹੁੰਦਾ ਸੀ, ਫਿਰ ਹੌਲੀ-ਹੌਲੀ ਉਹ ਕੈਸ਼ ਕਾਊਂਟਰ ਤੇ ਉਹਨਾਂ ਨੇ ਰੱਖ ਲਿਆ ਸੀ, ਕਿਉਂਕਿ ਗੌਰਵ ਦਾ ਜਿਹੜਾ ਕੰਮ ਸੀ ਉਹ ਵਧੀਆ ਸੀ। ਜਿਵੇਂ ਜਿਵੇਂ ਉਹਦੀ ਪੜ੍ਹਾਈ ਵਧੀ, ਚਲੋ ਉਹਦੇ ਸਮਝ ਵੀ ਵਧੀ। ਪਰ ਹੁਣ ਗੌਰਵ ਨੇ ਇਹ ਨੌਕਰੀ ਛੱਡਤੀ ਸੀ, ਕਿਉਂਕਿ ਉਹਨੂੰ ਐਂ ਲੱਗਦਾ ਸੀ ਵੀ ਇੱਥੇ ਮੈਨੂੰ ਤਨਖਾਹ, ਉਹਨੂੰ ਤਨਖਾਹ ਬਹੁਤ ਘੱਟ ਦਿੰਦੇ ਸੀ ਤੇ ਉਹ ਸਮਝ ਗਿਆ ਸੀ ਵੀ ਇੱਥੇ ਮੇਰਾ ਗੁਜ਼ਾਰਾ ਨਹੀਂ ਹੋਣਾ। ਤੇ ਇੱਕ ਦਿਨ ਨਾ ਉਹ ਕੋਈ ਪੇਪਰ ਦੇ ਕੇ ਆਇਆ ਹੁੰਦਾ, ਰੇਲਵੇ ਸਟੇਸ਼ਨ ਤੇ ਉਤਰਦਾ ਰੇਲ ਤੋਂ, ਤੇ ਆਉਂਦੇ ਆਉਂਦੇ ਉਹਦੀ ਨਾ ਨਿਗਾਹ ਪੈਂਦੀ ਆ, ਉਹ ਚਾਹ ਵਾਲੇ ਦੁਕਾਨ ਤੇ ਬਹਿ ਜਾਂਦਾ ਚਾਹ ਪੀਣ। ਉਸ ਜਿਹੜਾ ਦੁਕਾਨ ਦਾ ਮਾਲਕ ਹੁੰਦਾ, ਉਹ ਕਾਫੀ ਬਜ਼ੁਰਗ ਹੁੰਦਾ। ਜਦੋਂ ਉਹਨੂੰ ਕਹਿੰਦਾ ਕਿ ਅੰਕਲ ਚਾਹ ਬਣਾਇਓ, ਚਲੋ ਚਾਹ ਲੈ ਕੇ ਆਉਂਦਾ ਤੇ ਉਹ ਮਾਲਕ ਆ ਨਾ ਜਿਹੜਾ, ਉਹਦਾ ਦਮ ਚੜਿਆ ਪਿਆ ਹੁੰਦਾ ਤੇ ਉਹ ਉੱਥੇ ਹੀ ਬੈਠ ਜਾਂਦਾ ਗੌਰਵ ਕੋਲ ਹੀ ਤੇ ਉਹਨੂੰ ਕਹਿੰਦਾ ਵੀ ਕਿਵੇਂ ਪੁੱਤਰ, ਕੀ ਹਾਲ ਚਾਲ ਆ? ਉਹ ਕਹਿੰਦਾ ਠੀਕ ਆ ਅੰਕਲ, ਤੁਸੀਂ ਬੜਾ ਦਮ ਚੜਾਇਆ। ਤਾਂ ਉਹ ਦੁਕਾਨਦਾਰ ਆ ਜਿਹੜਾ, ਉਹ ਕਹਿੰਦਾ ਕਿ ਪੁੱਤਰ ਕੀ ਕਰਾਂ ਹਨਾ, ਕੰਮ ਕਰੇ ਬਿਨਾਂ ਸਰਦਾ ਨਹੀਂ, ਵੀ ਮੇਰੇ ਜਵਾਨ ਬੇਟੇ ਦੀ ਮੌਤ ਹੋ ਗਈ, ਇੱਕ ਤਾਂ ਮੈਨੂੰ ਉਹਦਾ ਦੁੱਖ ਆ ਵੀ ਮੈਂ ਤੇ ਮੇਰੇ ਘਰ ਵਾਲੀ ਹੀ ਆ ਘਰ ਦੇ ਵਿੱਚ, ਪੈਸੇ ਦੀ ਮੈਨੂੰ ਕੋਈ ਬਹੁਤੀ ਲੋੜ ਨਹੀਂ, ਅਸੀਂ ਖਰਚਾ ਨਹੀਂ ਬਹੁਤਾ ਕਰਦੇ, ਪਰ ਇਹ ਦੁਕਾਨ ਮੇਰੀ, ਇਹ ਤੋਂ ਗੁਜ਼ਾਰਾ ਚੱਲਦਾ ਤੇ ਮੈਂ ਤਾਂ ਇਹ ਚਾਹਣਾ ਕਿ ਮੈਨੂੰ ਕੋਈ ਇਹੋ ਜਿਹਾ ਮੁੰਡਾ ਮਿਲੇ ਜਿਹੜਾ ਮੇਰੀ ਦੁਕਾਨ ਸੰਭਾਲ ਸਕੇ, ਵੀ ਹੁਣ ਮੇਰੀ ਉਮਰ ਨਹੀਂ ਰਹੀ ਕੰਮ ਕਰਨ ਦੀ। ਤਾਂ ਗੌਰਵ ਕਹਿੰਦਾ ਕਿ ਅੰਕਲ, ਜੇ ਤੁਸੀਂ ਬੁਰਾ ਨਾ ਮਨਾਓ ਤਾਂ ਕੀ ਮੈਂ ਤੁਹਾਡੀ ਦੁਕਾਨ ਤੇ ਕੰਮ ਕਰ ਸਕਦਾ? ਉਹ ਕਹਿੰਦਾ ਪੁੱਤਰ, ਤੂੰ ਤਾਂ ਪੜ੍ਹਿਆ ਲਿਖਿਆ ਲੱਗਦਾ। ਉਹ ਕਹਿੰਦਾ ਕਿ ਅੰਕਲ, ਮੈਂ ਪੜ੍ਹਿਆ ਲਿਖਿਆ, ਪਰ ਮੈਨੂੰ ਕਿਹੜਾ ਨੌਕਰੀ ਮਿਲੀ ਜਾਂਦੀ ਹੈ, ਮੈਨੂੰ ਕੰਮ ਦੀ ਲੋੜ ਆ। ਗੌਰਵ ਆਪਣੀ ਸਾਰੀ ਲਾਈਫ ਦੀ ਸਟੋਰੀ ਹੈ ਜਿਹੜੀ ਉਸ ਅੰਕਲ ਨੂੰ ਸੁਣਾਉਂਦਾ ਤੇ ਉਹ ਅੰਕਲ ਕਹਿੰਦੇ ਕਿ ਪੁੱਤਰ, ਤੂੰ ਤਾਂ ਮੇਰੇ ਨਾਲੋਂ ਵੀ ਦੁਖੀ ਆ, ਵੀ ਸਾਰੀ ਦੁਨੀਆ ਹਨਾ ਜਿਹਨੂੰ ਆਪਾਂ ਨਹੀਂ ਜਾਣਦੇ ਉਹੀ ਸੌਖੀ ਆ, ਬਸ ਜਦੋਂ ਆਪਾਂ ਕਿਸੇ ਨੂੰ ਜਾਣਦੇ ਆ, ਬਹਿ ਕੇ ਗੱਲਬਾਤ ਕਰਦੇ ਆ, ਢਿੱਡ ਫਰੋਲਦੇ ਆ, ਤਾਂ ਪਤਾ ਲੱਗਦਾ ਵੀ ਦੁਨੀਆ ਕਿੰਨੀ ਔਖੀ ਆ। ਗੱਲਬਾਤ ਕਰਦੇ ਉਹ ਕਹਿੰਦਾ ਕਿ ਠੀਕ ਆ ਪੁੱਤਰ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਥੋੜ੍ਹੇ ਬਹੁਤੇ ਪੈਸੇ ਚਾਹੀਦੇ ਆ।
ਬਚਤ ਜਿਹੜੀ ਹੋਊਗੀ, ਤੇ ਬਾਕੀ ਤੂੰ ਦੁਕਾਨ ਨੂੰ ਸੰਭਾਲ ਲਾ ਤੇ ਮੈਂ ਤੈਨੂੰ ਦੁਕਾਨ ਵੇਚ ਵੀ ਦੇਊਂ। ਉਹ ਕਹਿੰਦਾ ਵੀ ਨਹੀਂ ਅੰਕਲ, ਮੈਂ ਦੁਕਾਨ ਖਰੀਦਣੀ ਨਹੀਂ ਹੈਗੀ, ਮੈਂ ਤੁਹਾਡਾ ਰੁਜ਼ਗਾਰ ਨਹੀਂ ਖੋਹਣਾ, ਹਾਂ ਤੁਸੀਂ ਤਨਖਾਹ ਮੈਨੂੰ ਦੇ ਸਕਦੇ ਹੋ। ਉਹ ਕਹਿੰਦਾ ਠੀਕ ਆ ਪੁੱਤਰ। ਚਲੋ ਅਗਲੇ ਦਿਨ ਗੌਰਵ ਆ ਜਿਹੜਾ ਉਸ ਦੁਕਾਨ ਤੇ ਆ ਕੇ ਕੰਮ ਕਰਦਾ ਤੇ ਉਹ ਦੁਕਾਨ ਨਾ ਵੇਖਦਾ, ਨੋਟ ਕਰਦਾ ਇੱਕ ਹਫ਼ਤੇ ਦੇ ਵਿੱਚ ਵੀ ਉਹ ਦੁਕਾਨ ਬੜੀ ਚੱਲਦੀ ਆ, ਭਾਵੇਂ ਕਿ ਉਹ ਇੱਕ ਚਾਹ ਦੀ ਦੁਕਾਨ ਸੀ ਪਰ ਉਹਦੀ ਕੁਆਲਿਟੀ ਵਧੀਆ ਸੀ, ਪੈਸੰਜਰ ਦਿਨ ਰਾਤ ਆਉਂਦੇ ਰਹਿੰਦੇ ਸੀ ਤੇ ਉੱਥੇ ਉਹਦੀ ਦੁਕਾਨ ਤੇ ਭੀੜ ਲੱਗੀ ਰਹਿੰਦੀ ਸੀ ਤੇ ਉਹ ਕਾਫੀ ਪੈਸਾ ਕਮਾ ਲੈਂਦਾ ਸੀ। ਤੇ ਚਲੋ ਜਿਹੜਾ ਉਹ ਦੁਕਾਨ ਦਾ ਮਾਲਕ ਹੁੰਦਾ, ਉਹ ਵੀ ਗੌਰਵ ਦੇ ਕੰਮ ਤੋਂ ਖੁਸ਼ ਹੁੰਦਾ ਤੇ ਉਹਨੂੰ ਕਹਿ ਦਿੰਦਾ ਕਿ ਤੂੰ ਦੁਕਾਨ ਦੇ ਵਿੱਚ ਅੱਧ ਪਾ ਲਾ, ਵੀ ਨਹੀਂ ਤੂੰ ਦੁਕਾਨ ਲੈ ਲਾ। ਉਹ ਕਹਿੰਦਾ ਵੀ ਨਹੀਂ, ਮੈਂ ਦੁਕਾਨ ਤਾਂ ਕੀ ਕਰਨੀ ਆ। ਉਹ ਕਹਿੰਦਾ ਪੁੱਤਰ, ਮੇਰੀ ਤਾਂ ਹੁਣ ਜ਼ਿਆਦਾ ਉਮਰ ਨਹੀਂ ਰਹੀ, ਦੇਖ ਮੈਂ ਤੇ ਤੇਰੀ ਆਂਟੀ ਤਾਂ ਬਜ਼ੁਰਗ ਆ, ਇਹ ਨਹੀਂ ਪਤਾ ਸਾਨੂੰ ਬਿਰਧ ਆਸ਼ਰਮ 'ਚ ਰਹਿਣਾ ਪਵੇ, ਵੀ ਮੈਂ ਦੁਕਾਨ ਕੀ ਕਰਨੀ ਆ, ਵੀ ਮੈਨੂੰ ਪੈਸਿਆਂ ਦੀ ਲੋੜ ਵੀ ਆ। ਚੱਲ ਉਹ ਕਹਿੰਦਾ ਕਿ ਮੈਂ ਚਲੋ ਐ ਨਹੀਂ ਕਰੂੰਗਾ, ਮੈਂ ਅੱਧ ਪਾ ਲੈਣਾ। ਉਹ ਹਿੱਸਾ ਪਾ ਲੈਂਦਾ ਦੁਕਾਨ ਦੇ ਵਿੱਚ, ਕੁਛ ਪੈਸੇ ਆ ਜਿਹੜੇ ਉਹ ਦੁਕਾਨ ਦੇ ਮਾਲਕ ਨੂੰ ਦੇ ਦਿੰਦਾ ਤੇ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਜੋ ਵੀ ਇਹਦੇ 'ਚ ਬਚਤ ਹੋਊ, ਮੈਂ ਅੱਧੀ ਤੁਹਾਨੂੰ ਦੇਊਂ। ਉਹ ਕਹਿੰਦਾ ਵੀ ਨਹੀਂ ਪੁੱਤਰ, ਬਚਤ ਤਾਂ ਬਹੁਤ ਹੋਊ। ਉਹ ਕਹਿੰਦਾ ਫਿਰ ਕੀ ਆ? ਉਹ ਕਹਿੰਦਾ ਵੀ ਤੂੰ ਕੰਮ ਕਰੇਗਾ, ਮੈਂ ਘਰ ਹੂੰ। ਉਹ ਕਹਿੰਦਾ ਵੀ ਨਹੀਂ, ਫਿਰ ਕੀ ਆ? ਤੇ ਉਹ ਹੈਰਾਨ ਰਹਿ ਜਾਂਦਾ ਦੁਕਾਨ ਵਾਲਾ ਅੰਕਲ ਤੇ ਉਹ ਕਹਿੰਦਾ ਚੱਲ ਐਂ ਕਰੀਂ ਵੀ ਜਿਹੜੇ ਹਿਸਾਬ ਨਾਲ ਤੂੰ ਕੰਮ ਕਰੇਗਾ, ਮੈਂ ਤੈਨੂੰ ਉਸ ਵੰਡੇ ਦੀ ਸੈਲਰੀ ਦੇ ਦੂੰ, ਜੇ ਤੂੰ ਹਿੱਸਾ ਹੀ ਰੱਖਣਾ ਮੇਰਾ। ਚਲੋ ਕਹਿੰਦਾ ਵੀ ਜਿਵੇਂ ਤੁਹਾਨੂੰ ਠੀਕ ਲੱਗੇ। ਚਲੋ ਉਹ ਅੱਧੀ ਬੱਚਤ ਆ ਜਿਹੜੀ ਦੁਕਾਨ ਦੀ ਮਹੀਨੇ ਬਾਅਦ ਜੋ ਹੁੰਦੀ ਆ, ਉਹ ਅੰਕਲ ਨੂੰ ਦੇ ਦਿੰਦਾ ਤੇ ਅੰਕਲ ਉਹਦੇ ਵਿੱਚੋਂ ਖੁਸ਼ ਹੋ ਕੇ ਕਦੇ ਕਿੰਨੇ ਪੈਸੇ, ਕਦੇ ਕਿੰਨੇ ਪੈਸੇ ਗੌਰਵ ਨੂੰ ਦੇ ਦਿੰਦਾ। ਇਸ ਨਾਲ ਗੌਰਵ ਦੇ ਘਰ ਦਾ ਗੁਜ਼ਾਰਾ ਵੀ ਵਧੀਆ ਚੱਲਦਾ ਤੇ ਗੌਰਵ ਦੀ ਜਿਹੜੀ ਭੈਣ ਆ, ਉਹ ਮੁਟਿਆਰ ਹੋ ਜਾਂਦੀ ਆ ਤੇ ਉਹਦੀ ਮਾਂ ਕਹਿੰਦੀ ਆ ਕਿ ਪੁੱਤ ਇਹਦਾ ਵਿਆਹ ਕਰਨਾ। ਗੌਰਵ ਨੇ ਹੁਣ ਕਾਫੀ ਪੈਸਾ ਜਮ੍ਹਾਂ ਕਰ ਲਿਆ ਸੀ ਤੇ ਉਹਨੇ ਇੱਕ ਵਧੀਆ ਮੁੰਡਾ ਵੇਖ ਕੇ ਆਪਣੀ ਭੈਣ ਦਾ ਵਿਆਹ ਕਰ ਦਿੱਤਾ ਤੇ ਹੁਣ ਗੌਰਵ ਨੂੰ ਐਂ ਲੱਗਣ ਲੱਗ ਗਿਆ ਵੀ ਚੱਲ ਵਧੀਆ ਹਨਾ, ਵੀ ਮੈਂ ਆਪਣੀ ਭੈਣ ਦੀ ਜੋ ਜ਼ਿੰਮੇਵਾਰੀ ਸੀ ਨਿਭਾ ਦਿੱਤੀ, ਵੀ ਹੁਣ ਐਸੇ ਤਰ੍ਹਾਂ ਚਲੋ ਮੇਰੀ ਜ਼ਿੰਦਗੀ ਆ ਵਧੀਆ ਚੱਲਦੀ ਰਹੂਗੀ। ਗੌਰਵ ਦੀ ਮਾਂ ਉਹਨੂੰ ਕਹਿ ਦਿੰਦੀ, ਪੁੱਤਰ ਤੂੰ ਕਿੰਨਾ ਕੁ ਚਿਰ ਚਾਹ ਦੀ ਦੁਕਾਨ ਤੇ ਕੰਮ ਕਰੇਗਾ, ਕੋਈ ਨੌਕਰੀ ਲੱਭ। ਤੇ ਉਹ ਕਹਿ ਦਿੰਦਾ ਵੀ ਮਾਂ, ਜੇ ਮੈਂ ਪ੍ਰਾਈਵੇਟ ਕੰਪਨੀ 'ਚ ਨੌਕਰੀ ਵੀ ਕਰੂੰ ਤਾਂ ਵੀ ਮੈਥੋਂ ਇੰਨਾ ਪੈਸਾ ਨਹੀਂ ਕਮਾਇਆ ਜਾਣਾ ਜਿੰਨਾ ਮੈਂ ਚਾਹ ਦੀ ਦੁਕਾਨ ਤੋਂ ਕਮਾ ਲੈਂਦਾ। ਚਲੋ ਉੱਥੇ ਹੀ ਉਹ ਕੰਮ ਕਰਦਾ ਰਹਿੰਦਾ। ਇੱਕ ਦਿਨ ਗੌਰਵ ਆ ਜਿਹੜਾ ਉਹ ਚਾਹ ਦੀ ਦੁਕਾਨ ਤੇ ਆਪਣਾ ਕੰਮ ਕਰ ਰਿਹਾ ਹੁੰਦਾ ਤੇ ਇੱਕ ਕੁੜੀ ਆ ਜਿਹੜੀ ਉਹ ਉੱਥੋਂ ਲੰਘੀ ਜਾ ਰਹੀ ਹੁੰਦੀ ਆ ਤੇ ਅਚਾਨਕ ਉਸ ਕੁੜੀ ਨੂੰ ਦੌਰਾ ਪੈ ਜਾਂਦਾ। ਦੌਰਾ ਪੈਂਦਾ ਤੇ ਗੌਰਵ ਭੱਜਿਆ ਆਉਂਦਾ। ਆਸੇ-ਪਾਸੇ ਹੋਰ ਯਾਤਰੀ ਹੁੰਦੇ ਆ, ਉਹ ਵੀ ਖੜੇ ਤਮਾਸ਼ਾ ਤਾਂ ਵੇਖਦੇ ਰਹਿੰਦੇ ਆ ਪਰ ਉਸ ਕੁੜੀ ਨੂੰ ਚੱਕਦਾ ਕੋਈ ਨਹੀਂ। ਤੇ ਗੌਰਵ ਆ ਜਿਹੜਾ ਉਸ ਕੁੜੀ ਨੂੰ ਚੱਕਦਾ, ਆਪਣੀਆਂ ਬਾਹਾਂ ਦੇ ਵਿੱਚ ਚੱਕ ਕੇ ਹੀ ਭੱਜਦਾ ਉਹ, ਤੇ ਨੇੜੇ ਹੀ ਹਸਪਤਾਲ ਹੁੰਦਾ ਤੇ ਬਾਹਰੋਂ ਇੱਕ ਆਟੋ ਕਰਦਾ, ਆਟੋ ਦੇ ਵਿੱਚ ਬਿਠਾ ਕੇ ਉਸ ਕੁੜੀ ਨੂੰ ਲਮਕਦੀ ਲਮਕਾਉਂਦੀ ਨੂੰ ਤੇ ਹਸਪਤਾਲ 'ਚ ਲੈ ਜਾਂਦਾ। ਹਸਪਤਾਲ ਦੇ ਵਿੱਚ ਡਾਕਟਰ ਉਹਨੂੰ ਐਡਮਿਟ ਕਰਦੇ ਆ, ਵੇਖਦੇ ਆ ਕਿ ਦੌਰਾ ਪਿਆ ਤੇ ਉਹਨੂੰ ਖੁੱਲਿਆ ਨਹੀਂ ਦੌਰਾ। ਚਲੋ ਉਸ ਤੋਂ ਬਾਅਦ ਜਦੋਂ ਡਾਕਟਰ ਆ ਕੇ ਚੈੱਕਅਪ ਕਰਦਾ ਤਾਂ ਡਾਕਟਰ ਕਹਿੰਦਾ ਕਿ ਇਹ ਤਾਂ ਸੀਮਾ ਗੀ।
ਅਸਲ ਦੇ ਵਿੱਚ ਉਹ ਕੁੜੀ ਕੋਈ ਹੋਰ ਨਹੀਂ, ਉਹੀ ਸੀਮਾ ਹੁੰਦੀ ਆ ਜਿਹਦੀ ਮੰਮੀ ਦੀ ਮੌਤ ਹੋਈ ਹੁੰਦੀ ਆ। ਸੀਮਾ ਨੂੰ ਦੌਰੇ ਆ ਜਿਹੜੇ ਉਹ ਹਜੇ ਤੱਕ ਵੀ ਪੈਂਦੇ ਸੀ, ਭਾਵੇਂ ਉਹ ਮੁਟਿਆਰ ਹੋ ਗਈ ਸੀ। ਤੇ ਉਹ ਡਾਕਟਰ ਸੀਮਾ ਨੂੰ ਇਸ ਕਰਕੇ ਪਛਾਣਦਾ ਸੀ ਕਿਉਂਕਿ ਸੀਮਾ ਦਾ ਉਸ ਹਸਪਤਾਲ ਦੇ ਵਿੱਚੋਂ ਇਲਾਜ ਚੱਲ ਰਿਹਾ ਹੁੰਦਾ। ਤੇ ਉਹ ਡਾਕਟਰ ਆ ਜਿਹੜਾ ਉਹ ਗੌਰਵ ਦਾ ਧੰਨਵਾਦ ਕਰਦਾ ਕਿ ਤੁਸੀਂ ਚੰਗਾ ਕੀਤਾ ਇਹਨੂੰ ਲੈ ਆਏ, ਵੀ ਨਹੀਂ ਤਾਂ ਇੰਨੀ ਹਨਾ ਮੌਤ ਹੋ ਜਾਣੀ ਸੀ ਜੇ ਨਾ ਲੈ ਕੇ ਆਉਂਦੇ। ਚਲੋ, ਗੌਰਵ ਆ ਜਿਹੜੇ ਉੱਥੇ ਪੈਸੇ ਜਮ੍ਹਾਂ ਕਰਾਉਂਦਾ ਤੇ ਉਸ ਤੋਂ ਬਾਅਦ ਡਾਕਟਰ ਨੂੰ ਕਹਿੰਦਾ ਕਿ ਚਲੋ ਤੁਸੀਂ ਇਹਨਾਂ ਦੇ ਘਰਦਿਆਂ ਨੂੰ ਇਨਫੋਰਮ ਕਰ ਦਿਓ। ਡਾਕਟਰ ਆ ਜਿਹੜੇ ਉਹ ਸੀਮਾ ਦੇ ਪਾਪਾ ਨੂੰ ਫੋਨ ਕਰਦੇ ਆ। ਗੌਰਵ ਆਪਣੀ ਦੁਕਾਨ ਤੇ ਆ ਜਾਂਦਾ ਤੇ ਡਾਕਟਰ ਉਹਨੂੰ ਦੱਸਦੇ ਆ ਗੌਰਵ ਸੀਮਾ ਦੇ ਪਾਪਾ ਨੂੰ ਗੌਰਵ ਬਾਰੇ ਵੀ ਇੱਕ ਮੁੰਡਾ ਆਇਆ ਸੀਗਾ, ਉਹ ਦੱਸਦਾ ਸੀ ਵੀ ਮੈਂ ਰੇਲਵੇ ਸਟੇਸ਼ਨ ਤੇ ਮੇਰੀ ਦੁਕਾਨ ਆ, ਵੀ ਇਹਨੂੰ ਦੌਰਾ ਪੈ ਗਿਆ, ਵੀ ਚੱਕ ਕੇ ਲੈ ਕੇ ਆਇਆ ਸੀ, ਵੀ ਪਰ ਉਹ ਮੁੰਡਾ ਚਲਿਆ ਗਿਆ ਤੇ ਉਹ ਪੈਸੇ ਜਮ੍ਹਾਂ ਕਰਾ ਗਿਆ। ਇਹ ਸੁਣ ਕੇ ਸੀਮਾ ਦੇ ਪਾਪਾ ਨੂੰ ਗੱਲ ਆ ਜਿਹੜੀ ਉਹ ਬਹੁਤ ਚੰਗੀ ਲੱਗਦੀ ਆ ਤੇ ਉਹ ਕਹਿੰਦਾ ਵੀ ਮੈਂ ਉਸ ਮੁੰਡੇ ਨੂੰ ਮਿਲਣਾ ਚਾਹਣਾ। ਪਰ ਡਾਕਟਰ ਕਹਿੰਦੇ ਆ ਕਿ ਤੁਹਾਨੂੰ ਸੀਮਾ ਕੋਲ ਰਹਿਣ ਦੀ ਲੋੜ ਹੈ, ਵੀ ਸੀਮਾ ਹਜੇ ਠੀਕ ਨਹੀਂ। ਦੋ ਦਿਨ ਹਸਪਤਾਲ ਦੇ ਵਿੱਚ ਰੱਖਦੇ ਆ, ਤੀਜੇ ਦਿਨ ਸੀਮਾ ਨੂੰ ਹੋਸ਼ ਆਉਂਦੀ ਆ। ਉਹ ਵੇਖਦੀ ਆ ਵੀ ਮੈਂ ਹਸਪਤਾਲ ਦੇ ਬੈੱਡ ਤੇ ਆ। ਆਪਣੇ ਪਾਪਾ ਨੂੰ ਵੇਖ ਕੇ ਉਹ ਰੋਣ ਲੱਗ ਜਾਂਦੀ ਆ। ਉਹਦੇ ਪਾਪਾ ਉਹਦੇ ਸਿਰ ਤੇ ਹੱਥ ਰੱਖਦੇ ਆ ਵੀ ਕੋਈ ਗੱਲ ਨਹੀਂ ਪੁੱਤ, ਤੂੰ ਠੀਕ ਆ। ਤੇ ਉਹ ਕਹਿੰਦੀ ਕਿ ਮੈਂ ਇੱਥੇ ਕਿਵੇਂ ਆਈ, ਵੀ ਮੈਂ ਤਾਂ ਟ੍ਰੇਨ ਫੜਨੀ ਸੀ, ਵੀ ਮੈਂ ਤਾਂ ਰੇਲਵੇ ਸਟੇਸ਼ਨ ਗਈ ਸੀ। ਤਾਂ ਉਹਦੇ ਪਾਪਾ ਉਹਨੂੰ ਦੱਸਦੇ ਆ ਕਿ ਤੂੰ ਅਣਗਹਿਲੀ ਕਰਦੀ ਆ, ਕਈ ਵਾਰੀ ਦਵਾਈ ਨਹੀਂ ਲੈਂਦੀ ਤਾਂ ਤੈਨੂੰ ਦੌਰਾ ਪੈ ਗਿਆ ਸੀ। ਤੇ ਉਹਦੇ ਪਾਪਾ ਕਹਿੰਦੇ ਆ ਕਿ ਤੂੰ ਜਲਦੀ ਠੀਕ ਹੋ ਜਾ, ਜਿਹਨੇ ਤੈਨੂੰ ਬਚਾਇਆ, ਜਿਹਨੇ ਤੇਰੀ ਜਾਨ ਬਚਾਈ, ਆਪਾਂ ਉਹਦਾ ਧੰਨਵਾਦ ਕਰਨ ਜਾਣਾ। ਤੇ ਅਗਲੇ ਦਿਨ ਡਾਕਟਰ ਸੀਮਾ ਨੂੰ ਛੁੱਟੀ ਦੇ ਦਿੰਦੇ ਆ ਤੇ ਸੀਮਾ ਦੇ ਪਾਪਾ ਜਿਹੜੇ ਉਹ ਡਾਕਟਰ ਤੋਂ ਛੁੱਟੀ ਲੈ ਕੇ ਆਪਣੀ ਬੇਟੀ ਨੂੰ ਗੱਡੀ 'ਚ ਬਿਠਾਉਂਦੇ ਆ ਤੇ ਗੱਡੀ 'ਚ ਬਿਠਾ ਕੇ ਉਹ ਗੌਰਵ ਦੀ ਦੁਕਾਨ ਤੇ ਜਾਂਦੇ ਆ। ਚਲੋ, ਗੌਰਵ ਆ ਜਿਹੜਾ ਉਹਨਾਂ ਨੂੰ ਵੇਖ ਕੇ ਉਹ ਵੀ ਖੁਸ਼ ਹੋ ਜਾਂਦਾ ਤੇ ਉਹ ਸੀਮਾ ਨੂੰ ਪੁੱਛਦਾ ਵੀ ਤੁਸੀਂ ਠੀਕ ਹੋ? ਸੀਮਾ ਕਹਿੰਦੀ ਵੀ ਹਾਂ, ਮੈਂ ਠੀਕ ਹਾਂ। ਚਲੋ, ਉਸ ਤੋਂ ਬਾਅਦ ਉਹ ਘਰ ਵਾਪਸ ਆ ਜਾਂਦੇ ਆ ਧੰਨਵਾਦ ਕਰਕੇ। ਸੀਮਾ ਦੇ ਪਾਪਾ ਉਹਨੂੰ ਪੈਸਾ ਦੇਣਾ ਚਾਹੁੰਦੇ ਆ ਇਨਾਮ ਦੇ ਵਜੋਂ, ਪਰ ਉਹ ਪੈਸਾ ਨਹੀਂ ਲੈਂਦਾ। ਤੇ ਅਗਲੇ ਦਿਨ ਸੀਮਾ ਦੇ ਗੱਲ ਯਾਦ ਆਉਂਦੀ ਆ ਕਿ ਪਾਪਾ, ਡਾਕਟਰ ਅੰਕਲ ਤਾਂ ਕਹਿੰਦੇ ਸੀ ਕਿ ਉਸ ਮੁੰਡੇ ਨੇ ਪੈਸੇ ਜਮ੍ਹਾਂ ਕਰਾਏ ਆ, ਵੀ ਆਪਣੇ ਤਾਂ ਯਾਦ ਹੀ ਨਹੀਂ ਰਹੀ ਗੱਲ। ਉਹ ਕਹਿੰਦਾ ਹਾਂ। ਚਲ ਸੀਮਾ ਆਪਣੇ ਪਾਪਾ ਤੋਂ ਪੈਸੇ ਲੈਂਦੀ ਆ ਤੇ ਗੌਰਵ ਦੇ ਪੈਸੇ ਵਾਪਸ ਕਰਨ ਆਉਂਦੀ ਆ। ਗੌਰਵ ਉਹਨੂੰ ਪੈਸੇ ਨਹੀਂ ਲੈਂਦਾ ਉਹ ਤੋਂ। ਉਹ ਕਹਿੰਦੀ ਕਿ ਨਹੀਂ ਨਹੀਂ, ਪੈਸੇ ਕਿਉਂ ਨਹੀਂ ਲੈਂਦੇ ਤੁਸੀਂ? ਉਹ ਕਹਿੰਦਾ ਵੀ ਇਹ ਤਾਂ ਮੇਰਾ ਫਰਜ਼ ਸੀ। ਉਹ ਕਹਿੰਦੀ ਕਿ ਚਲੋ ਠੀਕ ਹੈ, ਮੈਨੂੰ ਦੌਰਾ ਪਿਆ, ਮੈਨੂੰ ਚੱਕਣਾ ਤੁਹਾਡਾ ਫਰਜ਼ ਸੀ, ਪਰ ਪੈਸੇ ਦੇਣਾ ਤੁਹਾਡਾ ਫਰਜ਼ ਨਹੀਂ ਸੀ। ਤੁਸੀਂ ਐਂ ਕਰੋ, ਪੈਸੇ ਆ ਜਿਹੜੇ ਉਹ ਰੱਖੋ। ਚਲ ਗੌਰਵ ਪੈਸੇ ਰੱਖ ਲੈਂਦਾ ਤੇ ਉਸ ਤੋਂ ਬਾਅਦ ਸੀਮਾ ਮਤਲਬ ਹਰ ਰੋਜ਼ ਗੌਰਵ ਦੀ ਦੁਕਾਨ ਤੇ ਆਉਂਦੀ, ਚਾਹ ਪੀਂਦੀ, ਗੌਰਵ ਵੱਲ ਵੇਖਦੀ ਰਹਿੰਦੀ ਹੈ ਕਿੰਨਾ ਚਿਰ ਤੇ ਗੌਰਵ ਨੂੰ ਕਹਿ ਦਿੰਦੀ ਹੈ ਵੀ ਆਜੋ ਮੇਰੇ ਕੋਲ ਬਹਿ ਜਾਓ। ਕੋਲ ਬੈਠੇ ਉਹ ਗੱਲਾਂ ਬਾਤਾਂ ਕਰਦੇ ਆ, ਚਾਹ ਪਾਣੀ ਇਕੱਠੇ ਇਕੱਠੇ ਚਾਹ ਪੀਂਦੇ ਆ। ਰੋਜ਼ ਸੀਮਾ ਨੇ ਉੱਥੇ ਆ ਕੇ ਹੀ ਜਾਣਾ ਹੁੰਦਾ ਸੀ। ਤੇ ਇੱਕ ਦਿਨ ਅਚਾਨਕ ਸੀਮਾ ਵਧੀਆ ਤਿਆਰ ਹੋ ਕੇ ਗੱਡੀ ਦੇ ਵਿੱਚ ਆਉਂਦੀ ਆ, ਫੁੱਲਾਂ ਦਾ ਗੁਲਦਸਤਾ ਹੁੰਦਾ ਉਹਦੇ ਹੱਥ 'ਚ, ਤੇ ਆ ਕੇ ਉਹ ਗੌਰਵ ਦੇ ਸਾਹਮਣੇ ਖੜੀ ਹੋ ਜਾਂਦੀ ਆ ਤੇ ਉਹ ਕੁਝ ਵੀ ਨਹੀਂ ਮਤਲਬ ਸੋਚਦੀ, ਆਸੇ-ਪਾਸੇ ਕੁਝ ਨਹੀਂ ਵੇਖਦੀ ਤੇ ਉਹ ਫੁੱਲਾਂ ਦਾ ਗੁਲਦਸਤਾ ਜਿਹੜਾ ਕੱਟ ਕੇ ਗੌਰਵ ਨੂੰ ਕਹਿੰਦੀ ਆ, "Will you marry me?" ਕੀ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ?
ਇਹ ਗੱਲ ਸੁਣ ਕੇ ਗੌਰਵ ਆ, ਉਹਦੇ ਚਿਹਰੇ ਤੇ ਮੁਸਕਾਨ ਵੀ ਆ ਜਾਂਦੀ ਹੈ ਤੇ ਉਹ ਹੈਰਾਨ ਵੀ ਰਹਿ ਜਾਂਦਾ ਵੀ ਆਹ ਕੀ ਹੋ ਗਿਆ। ਤੇ ਉਹਨੂੰ ਕਹਿੰਦਾ ਕਿ ਸੀਮਾ ਜੀ, ਇਹ ਗੱਲ ਤੁਸੀਂ ਕੀ ਕਹਿ ਰਹੇ ਹੋ? ਇਹ ਗੱਲ ਕਹਿਣ ਤੋਂ ਪਹਿਲਾਂ ਤੁਸੀਂ ਸੋਚਿਆ? ਉਹ ਕਹਿੰਦੀ ਕਿ ਸੋਚਣ ਵਾਲੀ ਕੀ ਗੱਲ ਸੀ, ਤੇ ਨਾਲੇ ਜਿਵੇਂ ਕਿਹਾ ਕੁਛ ਸੋਚ ਕੇ ਕਿਹਾ। ਕਹਿੰਦੀ ਮੈਂ ਪਸੰਦ ਕਰਦੀ ਹਾਂ ਤੁਹਾਨੂੰ, ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਇਸੇ ਕਰਕੇ ਮੈਂ ਤੁਹਾਡੇ ਨਾਲ ਸ਼ਾਦੀ ਕਰਨਾ ਚਾਹੁੰਦੀ ਹਾਂ। ਮਤਲਬ ਐਂ ਪੂਰੇ ਖੁੱਲੇ ਸੁਭਾਅ ਦੇ ਵਿੱਚ ਉਹਨੂੰ ਪ੍ਰਪੋਜ਼ ਕਰ ਦਿੰਦੀ ਆ। ਉਹ ਕਹਿੰਦਾ ਨਹੀਂ ਸੀਮਾ, ਲੋਕ ਕੀ ਕਹਿਣਗੇ ਕਿ ਅਮੀਰ ਘਰ ਦੀ ਕੁੜੀ ਕਰਕੇ ਇਹਨੇ ਵਿਆਹ ਕਰਵਾਇਆ, ਵੀ ਇਹ ਗੱਲ ਨਹੀਂ ਹੋ ਸਕਦੀ। ਉਹ ਕਹਿੰਦੀ ਕਿ ਨਹੀਂ ਗੌਰਵ, ਮੇਰੇ ਪਾਪਾ ਨਾਲ ਮੈਂ ਗੱਲ ਕੀਤੀ ਆ, ਮੇਰੇ ਪਾਪਾ ਨੂੰ ਕੋਈ ਇਤਰਾਜ਼ ਨਹੀਂ ਆਪਣੇ ਵਿਆਹ ਤੋਂ। ਤੇ ਨਾਲੇ ਤੈਨੂੰ ਪਤਾ ਕਿ ਜਿਹੜੀ ਮੇਰੀ ਹਾਲਤ ਆ, ਜਿਵੇਂ ਮੈਨੂੰ ਦੌਰੇ ਪੈਂਦੇ ਆ, ਵੀ ਮੇਰੇ ਨਾਲ ਕੋਈ ਵੀ ਵਿਆਹ ਕਰਕੇ ਰਾਜੀ ਨਹੀਂ, ਕਿਉਂਕਿ ਜਿਹੜਾ ਵੀ ਮੁੰਡਾ ਮੈਨੂੰ ਵੇਖਣ ਆਉਂਦਾ ਮੈਂ ਉਹਨੂੰ ਆਪਣੀ ਸੱਚਾਈ ਦੱਸਦੀ ਆ ਤੇ ਮੈਨੂੰ ਵਿਆਹ ਵਾਸਤੇ ਮਨਾ ਕਰ ਦਿੰਦੇ ਆ, ਤੇ ਤੈਨੂੰ ਵੀ ਮੈਂ ਆਪਣੀ ਸੱਚਾਈ ਦੱਸ ਰਹੀ ਆ। ਦੇਖ, ਮੈਂ ਮੇਰੇ ਵੱਲੋਂ ਮੇਰੇ ਦਿਲ 'ਚ ਤੇਰੇ ਪ੍ਰਤੀ ਫੀਲਿੰਗ ਸੀ, ਉਹ ਮੈਂ ਦੱਸ ਦਿੱਤੀ ਆ। ਹੁਣ ਜੇ ਤੇਰੇ ਦਿਲ 'ਚ ਕੋਈ ਫੀਲਿੰਗ ਹੈਗੀ ਆ ਤਾਂ ਤੂੰ ਦੱਸ ਸਕਦਾ, ਤੇ ਜੇ ਮੇਰੀ ਕੰਡੀਸ਼ਨ ਨੂੰ ਵੇਖਦੇ ਹੋਏ ਤੈਨੂੰ ਇਹ ਲੱਗਦਾ ਵੀ ਤੂੰ ਮੇਰੇ ਨਾਲ ਵਿਆਹ ਨਹੀਂ ਕਰਾ ਸਕਦਾ ਤਾਂ ਮੈਂ ਤੈਨੂੰ ਮਜਬੂਰ ਨਹੀਂ ਕਰੂੰਗੀ। ਉਹ ਕਹਿੰਦਾ ਨਹੀਂ ਸੀਮਾ, ਇਹ ਤਾਂ ਮੈਂ ਨਹੀਂ ਸੋਚਦਾ, ਪਰ ਆਪਣੇ ਪਰਿਵਾਰਾਂ ਦੀ ਜੋ ਵਿੱਥ ਆ, ਆਪਣੇ ਪਰਿਵਾਰਾਂ ਦੀ ਆਰਥਿਕ ਹਾਲਤ ਦਾ ਜੋ ਫਾਸਲਾ, ਉਹਨੂੰ ਵੇਖਦੇ ਹੋਏ ਕਹਿਣਾ। ਉਹ ਕਹਿੰਦੀ ਨਹੀਂ, ਅਮੀਰੀ ਗਰੀਬੀ ਮਾਇਨੇ ਨਹੀਂ ਰੱਖਦੀ, ਮਾਇਨੇ ਰੱਖਦੇ ਆ ਤੁਹਾਡੇ ਦਿਲ ਦੀ ਫੀਲਿੰਗ, ਪਿਆਰ। ਤੇ ਚਲੋ ਜਿਹੜਾ ਗੌਰਵ ਆ ਉਹ ਕਹਿੰਦਾ ਕਿ ਚੱਲ ਸੀਮਾ, ਮੈਂ ਤੈਨੂੰ ਸੱਚ ਦੱਸਾਂ, ਪਸੰਦ ਤਾਂ ਮੈਂ ਵੀ ਤੈਨੂੰ ਪਹਿਲੇ ਦਿਨ ਤੋਂ ਹੀ ਕਰਦਾ ਸੀ, ਪਰ ਮੈਂ ਕਹਿ ਨਹੀਂ ਸਕਿਆ ਕਿਉਂਕਿ ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਤੂੰ ਇੱਕ ਅਮੀਰ ਘਰ ਦੀ ਕੁੜੀ ਆ, ਤੇਰੇ ਨਾਲ ਵਿਆਹ ਦਾ ਸੁਪਨਾ ਮੈਂ ਵੇਖਿਆ ਨਹੀਂ ਸੀ, ਪਰ ਹਾਂ ਮੇਰੇ ਦਿਲ ਨੂੰ ਤੂੰ ਪਸੰਦ ਸੀ। ਚਲੋ ਉਹ ਕਹਿੰਦੀ ਠੀਕ ਹੈ, ਫਿਰ ਦੇਰੀ ਕਿਸ ਗੱਲ ਦੀ। ਉਹ ਫੁੱਲਾਂ ਦਾ ਗੁਲਦਸਤਾ ਫੜ ਲੈਂਦਾ। ਉਸ ਤੋਂ ਬਾਅਦ ਉਹ ਘਰ ਆ ਕੇ ਸੀਮਾ ਜਿਹੜੀ ਉਹ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਗੌਰਵ ਤੇ ਮੈਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ। ਸੀਮਾ ਦੇ ਪਾਪਾ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਉਹਨੂੰ ਵੀ ਇਹ ਗੱਲ ਪਤਾ ਹੁੰਦੀ ਆ ਵੀ ਇੰਨੇ ਅਮੀਰ ਘਰਾਂ ਦੇ ਰਿਸ਼ਤੇ ਮੇਰੀ ਧੀ ਵਾਸਤੇ ਆਏ, ਵੀ ਸਾਰਿਆਂ ਨੇ ਇਹਦੀ ਜੋ ਹਾਲਤ ਆ ਉਹਨੂੰ ਵੇਖ ਕੇ ਜਵਾਬ ਦੇ ਦਿੱਤਾ ਵੀ ਗੌਰਵ ਮੇਰੀ ਸੀਮਾ ਲਈ ਸਹੀ ਆ। ਤੇ ਉਸ ਤੋਂ ਬਾਅਦ ਸੀਮਾ ਕਹਿੰਦੀ ਆ ਕਿ ਦੇਖੋ ਪਾਪਾ, ਉਹ ਭਾਵੇਂ ਗਰੀਬ ਘਰ ਦਾ ਪਰ ਉਹ ਪੜ੍ਹਿਆ ਲਿਖਿਆ ਤੇ ਉਹਨੂੰ ਕੰਮ ਦੀ ਵੀ ਲੋੜ ਆ ਤੇ ਆਪਣਾ ਬਿਜ਼ਨਸ ਸੰਭਾਲਣ ਲਈ ਵੀ ਤੁਹਾਨੂੰ ਇੱਕ ਵਧੀਆ ਜਵਾਈ ਦੀ ਲੋੜ ਹੈ, ਵੀ ਮੈਨੂੰ ਲੱਗਦਾ ਵੀ ਇਹ ਰਿਸ਼ਤਾ ਬੈਸਟ ਆ। ਤੇ ਉਹਦੇ ਪਾਪਾ ਕਹਿੰਦੇ ਵੀ ਹਾਂ। ਫਿਰ ਉਸ ਤੋਂ ਬਾਅਦ ਸੀਮਾ ਤੇ ਉਹਦੇ ਪਾਪਾ ਅਗਲੇ ਦਿਨ ਗੌਰਵ ਨੂੰ ਫੋਨ ਕਰਦੇ ਆ ਤੇ ਫਿਰ ਉਹਨਾਂ ਦੇ ਘਰ ਰਿਸ਼ਤਾ ਲੈ ਕੇ ਜਾਂਦੇ ਆ। ਗੌਰਵ ਦੀ ਭੈਣ ਆ ਉਹ ਵੀ ਘਰ ਆਈ ਹੁੰਦੀ ਆ ਤੇ ਗੌਰਵ ਦੀ ਮਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਆ। ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਸੀਮਾ ਤੇ ਗੌਰਵ ਦਾ ਵਿਆਹ ਹੋ ਜਾਂਦਾ ਤੇ ਦੋਨੋਂ ਬੜੀ ਖੁਸ਼ੀ-ਖੁਸ਼ੀ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਆ। ਤੇ ਗੌਰਵ ਆ ਜਿਹੜਾ ਉਹ ਦੁਕਾਨ ਦੇ ਜਿਹੜੇ ਮਾਲਕ ਹੁੰਦਾ ਉਸ ਅੰਕਲ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਕਿ ਵੀ ਮੇਰੇ ਸਿਰ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ, ਵੀ ਇਸ ਦੁਕਾਨ ਦਾ ਹੁਣ ਕੀ ਕਰਨਾ। ਤੇ ਉਹ ਕਹਿੰਦਾ ਕਿ ਦੇਖ ਪੁੱਤ, ਮੈਂ ਤਾਂ ਹੁਣ ਇਹ ਦੁਕਾਨ ਚਲਾ ਨਹੀਂ ਸਕਦਾ ਗਾ, ਵੀ ਆਪਾਂ ਇਹ ਦੁਕਾਨ ਵੇਚ ਦਿੰਨੇ ਆ। ਫਿਰ ਉਹ ਦੁਕਾਨ ਕਿਸੇ ਲੋੜਵੰਦ ਬੰਦੇ ਨੂੰ ਵੇਚ ਦਿੰਦੇ ਆ ਤੇ ਗੌਰਵ ਫਿਰ ਵੀ ਉਸ ਅੰਕਲ ਦੇ ਘਰ ਜਿਹੜਾ ਹਰ ਹਫ਼ਤੇ ਜਾਂਦਾ, ਉਹਨਾਂ ਨੂੰ ਕਹਿੰਦਾ ਕਿ ਹੁਣ ਤੁਹਾਨੂੰ ਇਸ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਵੀ ਤੁਹਾਡਾ ਹਨਾ ਕੀ ਖਰਚਾ ਗਾ, ਵੀ ਤੁਹਾਡਾ ਖਰਚਾ ਮੈਂ ਆਪੇ ਚੱਕੂੰਗਾ। ਤੇ ਉਹ ਸੀਮਾ ਨੂੰ ਵੀ ਸਾਰੀ ਗੱਲ ਦੱਸਦਾ ਵੀ ਮੌਕੇ ਤੇ ਇਹਨਾਂ ਨੇ ਮੇਰੀ ਮਦਦ ਕੀਤੀ ਸੀ ਹਨਾ, ਵੀ ਮੈਂ ਇਹਨਾਂ ਨੂੰ ਭੁੱਲਣਾ ਨਹੀਂ ਚਾਹੁੰਦਾ, ਨਾ ਹੀ ਛੱਡਣਾ ਚਾਹੁੰਦਾ। ਤੇ ਸੀਮਾ ਕਹਿੰਦੀ ਵੀ ਮੈਨੂੰ ਕੋਈ ਇਤਰਾਜ਼ ਨਹੀਂ। ਫਿਰ ਦੇਖੋ ਵੀ ਗੌਰਵ ਨਾਲੇ ਤਾਂ ਉਸ ਆਂਟੀ ਅੰਕਲ ਦੀ ਸੰਭਾਲ ਕਰਦਾ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ, ਨਾਲੇ ਸੀਮਾ ਦਾ ਤੇ ਉਹਦੇ ਪਾਪਾ ਦਾ ਵੀ ਖਿਆਲ ਰੱਖਦਾ ਤੇ ਆਪਣੀ ਮਾਂ ਦਾ ਵੀ ਖਿਆਲ ਰੱਖਦਾ। ਬਹੁਤ ਸਾਰੀਆਂ ਜ਼ਿੰਮੇਵਾਰੀਆਂ ਗੌਰਵ ਦੇ ਸਿਰ ਤੇ ਹੁੰਦੀਆਂ, ਪਰ ਉਹ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਖੁਸ਼ੀ-ਖੁਸ਼ੀ ਨਿਭਾਉਂਦਾ ਤੇ ਉਹ ਬਹੁਤ ਸੋਹਣੀ ਜ਼ਿੰਦਗੀ ਹੈ ਜਿਹੜੀ ਬਤੀਤ ਕਰ ਰਹੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।